ਇਹ ਸਿੱਖ ਬਹੁਤ ਅਮੀਰ ਹੈ। ਤੁਸੀਂ ਸੋਚੋਗੇ ਜੇ ਅਮੀਰ ਹੈ ਤਾਂ ਸਾਈਕਲ ਤੇ ਕਿਉਂ, ਮਹਿੰਗੀ ਕਾਰ ਕਿਉਂ ਨਹੀਂ? ਕਾਰ ਤਾਂ ਦੂਰ ਦੀ ਗੱਲ, ਇਸ ਬਾਈ ਨੇ ਕਦੇ ਮੋਟਰਸਾਈਕਲ ਵੀ ਨਹੀਂ ਖਰੀਦਿਆ ਤੇ ਨਾ ਹੀ ਘਰੇ ਏਸੀ ਲਗਵਾਇਆ। ਹਜ਼ਾਰਾਂ ਰੁੱਖ ਲਗਾਉਣ ਵਾਲੇ ਇਸ ਵੀਰ ਦੇ ਵਿਚਾਰ ਜ਼ਰੂਰ ਸ਼ੇਅਰ ਕਰਿਓ। ਹਾਂ ਬਾਈ, ਚੰਗਾ ਕੰਟੈਂਟ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਜੇਕਰ ਤੁਸੀਂ ਕਮਲ ਭਾਬੀ ਵਰਗਾ ਕੰਟੈਂਟ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਵੀਡੀਓ ਤੋਂ ਦੂਰ ਰਹੋ।
ਅੱਜ ਮੀਂਹ ਪਿਆ ਬਹੁਤ ਜ਼ਿਆਦਾ, ਉਹ ਸੜਕ ਤੇ ਪਾਣੀ ਖੜਾ, ਮੈਂ ਕਿਹਾ ਪਾਣੀ ਖੜ ਗਿਆ ਬਸ ਸੜਕ ਗਈ। ਉੱਥੇ ਫਿਰ ਮਹਾਰਾਜ ਨੇ ਕਿਰਪਾ ਕੀਤੀ, ਸਾਈਡ ਤੇ ਲਾਇਆ, ਕਹੀ ਮੇਰੇ ਕੋਲ ਅੱਜ ਮੈਂ ਪਹਿਲਾਂ ਹੀ ਘਰੋਂ ਲੈ ਗਿਆ ਸੀ। ਮੈਂ ਕਿਹਾ ਮੀਂਹ ਪਿਆ ਪੰਗਾ ਹੋਣਾ ਜ਼ਰੂਰ, ਲਾਈਨਾਂ ਜ਼ਰੂਰ ਬੰਦ ਹੋਣਗੀਆਂ। ਫਿਰ ਸੀਵਰੇਜ ਦੀਆਂ ਜਾਲੀਆਂ ਸਾਫ਼ ਕੀਤੀਆਂ, ਉਹ ਪਾਣੀ ਚਾਲੂ ਕੀਤਾ। ਜਿਹੜਾ ਮੈਨੂੰ ਕੰਮ ਹੁੰਦਾ ਮੈਂ ਉਹ ਕੰਮ ਸਾਈਕਲ ਤੇ ਕਰਦਾ। ਉਹਦੇ ਨਾਲ ਕੀ ਆ, ਤੇਲ ਮੈਂ ਆਪਣਾ ਤੇਲ ਦੀ ਵੀ ਉਹ ਖਪਤ ਨਹੀਂ ਕਰ ਰਿਹਾ, ਮੈਂ ਧੂੰਆਂ ਨਹੀਂ ਛੱਡ ਰਿਹਾ, ਠੀਕ ਹੈ ਨਾ। ਮੇਰਾ ਜੋ ਵੀ ਮੋਟਰਸਾਈਕਲ ਮੈਂ ਉਹ ਨਹੀਂ ਕਰ ਰਿਹਾ, ਤਾਂ ਕਿ ਮੈਂ ਪੋਲਿਊਸ਼ਨ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਜ਼ੀਰੋ ਰੱਖਾਂ। ਕਿ ਮੇਰਾ ਬਚਪਨ ਬਹੁਤ ਵਧੀਆ ਰਿਹਾ, ਬਹੁਤ ਵਧੀਆ, ਪਾਣੀ ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਟੈਂਪ ਤਾਪਮਾਨ, ਵੈਸੇ ਮਤਲਬ ਬੜੇ ਵਧੀਆ ਰਹੇ ਹਾਂ। ਪਰ ਇਹ ਗੁਨਾਹਗਾਰ ਹਾਂ ਅਸੀਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਕੁਛ ਨਹੀਂ ਦੇ ਕੇ ਚੱਲੇ। ਉਹਨਾਂ ਨੂੰ ਤਾਂ ਅਸੀਂ ਗੰਦਾ ਪਾਣੀ, ਗੰਦੀ ਹਵਾ ਦੇ ਕੇ ਜਾ ਰਹੇ ਹਾਂ ਅਸੀਂ। ਇਸ ਟਾਈਮ ਸਾਡੇ ਰਾਜਨੀਤੀ ਦੀ ਜਿਹੜੀ ਸਾਡੀ ਕਹਿ ਲਓ ਲੀਡਰਸ਼ਿਪ ਆ, ਉਹਦੇ ਵਿੱਚ ਨਾ ਅਕਾਲ ਪੈ ਚੁੱਕਿਆ, ਸਿੰਸੈਰਿਟੀ ਦਾ ਅਕਾਲ ਪੈ ਚੁੱਕਿਆ। ਅਕਾਲ ਵਰਡ ਮੈਂ ਯੂਜ਼ ਕਰਦਾ, ਅਕਾਲ। ਅਕਾਲ ਦਾ ਮਤਲਬ ਸਮਝ ਲਓ, ਜਦੋਂ ਅਕਾਲ ਪੈਂਦਾ ਸੀ ਤਾਂ ਕੀ ਹਾਲ ਹੁੰਦਾ ਸੀਗਾ। ਸਿਹਤ ਉੱਥੇ ਹੀ ਹੋਣੀ ਆ, ਸਾਰਾ ਕੁਝ ਚੱਲਣਾ ਉੱਥੇ ਹੀ ਆ ਸਿਸਟਮ 'ਚ। ਉਹ ਉੱਥੋਂ ਉਹ ਠੀਕ ਹੈ ਤਾਂ ਤੁਹਾਡਾ ਆਲਾ ਦੁਆਲਾ ਠੀਕ ਹੋਊਗਾ। ਜਦੋਂ ਉੱਥੇ ਗੜਬੜ ਆ ਨਾ, ਉੱਥੇ ਖਰਾਬ ਆ, ਤੁਹਾਡਾ ਆਲਾ ਦੁਆਲਾ ਸਾਰਾ ਖਰਾਬ ਹੀ ਹੋਣਾ। ਜਦੋਂ ਵੀ ਮੈਂ ਸਬਜ਼ੀ ਖਰੀਦਦਾ ਜਾਂ ਮੈਂ ਕੁਛ ਵੀ ਬਾਜ਼ਾਰੋਂ ਫਰੂਟ ਜਾਂ ਫਲ ਸਭ ਕੁਝ ਲੈ ਕੇ ਆਉਣਾ, ਮੈਂ ਤਾਂ ਝੋਲੇ ਲੈ ਕੇ ਆਇਆ। ਮੇਰਾ ਹੁਣ ਵੀ ਝੋਲਾ ਮੇਰੇ ਕੋਲ, ਇਹ ਝੋਲੇ ਦੇ ਵਿੱਚ ਮੈਂ ਆਪਣਾ ਸਮਾਨ ਪਾਇਆ ਹੋਇਆ। ਅੱਜ ਤਾਂ ਮੈਂ ਤਾਂ ਬਹੁਤ ਖੁਸ਼ਕਿਸਮਤ ਸਮਝਦਾ ਆਪਣੇ ਨੂੰ ਕਿ ਯਾਰ ਮੈਂ ਇੱਥੇ ਜਨਮ ਲਿਆ, ਮੈਂ ਇੱਥੇ ਬਹੁਤ ਮੈਂ ਆਪਣੇ ਨੂੰ ਖੁਸ਼ਕਿਸਮਤ ਸਮਝਦਾ। ਤੇ ਅਸੀਂ ਅਰਦਾਸ ਇਹੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਪੰਜਾਬ ਨੂੰ ਬਚਾ ਲਓ, ਸਾਡੇ ਪੰਜਾਬ ਨੂੰ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਲੁਧਿਆਣੇ ਦੀਆਂ ਸੜਕਾਂ ਤੇ ਮੌਜੂਦ ਹਾਂ ਅਸੀਂ। ਅ, ਲੁਧਿਆਣੇ ਦੇ ਵਿੱਚ ਇੱਕ ਸ਼ਖਸ ਨੇ ਜੋ ਕਈ ਸਾਲਾਂ ਤੋਂ ਸਾਈਕਲ ਦੇ ਉੱਤੇ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਜਿਨ੍ਹਾਂ ਨੇ ਅ, ਬੋਰਡ ਲਗਾਏ ਹੋਏ ਨੇ ਸਾਈਕਲ ਦੇ ਉੱਤੇ ਪਾਣੀ ਨੂੰ ਬਚਾਉਣ ਨੂੰ ਲੈ ਕੇ, ਵਾਤਾਵਰਨ ਨੂੰ ਬਚਾਉਣ ਨੂੰ ਲੈ ਕੇ, ਤੇ ਲਗਾਤਾਰ ਅ, ਲੁਧਿਆਣਾ ਵਾਸੀਆਂ ਨੂੰ ਸੁਚੇਤ ਕਰ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਟਾਈਮ ਹੈ ਉਹ ਕਿੱਦਾਂ ਦਾ ਰਹਿਣ ਵਾਲਾ ਹੈ, ਕਿੰਨੀ ਕੁ ਮੁਸ਼ਕਲਾਂ ਆਉਣ ਵਾਲੀਆਂ ਨੇ ਔਰ ਕਿਵੇਂ ਅਸੀਂ ਇਸ ਨੂੰ ਬਚਾ ਸਕਦੇ ਹਾਂ, ਵਾਤਾਵਰਨ ਨੂੰ ਕਿਵੇਂ ਬਚਾ ਸਕਦੇ ਹਾਂ। ਸਾਡੇ ਨਾਲ ਇਸ ਵੇਲੇ ਸਤਨਾਮ ਸਿੰਘ ਜੀ ਮੌਜੂਦ ਨੇ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਨਾਮ ਜੀ, ਕਹਿੰਦੇ ਆ ਵੀ ਅ, ਕੀ ਅਜਿਹਾ ਕਾਰਨ ਰਹਿ ਗਿਆ ਕਿ ਤੁਸੀਂ ਲਗਾਤਾਰ ਕਈ ਸਾਲਾਂ ਤੋਂ ਇਦਾਂ ਹੀ ਸਾਈਕਲ ਚਲਾ ਰਹੇ ਹੋ, ਲੋਕਾਂ ਨੂੰ ਸੁਚੇਤ ਕਰ ਰਹੇ ਹੋ, ਲੇਕਿਨ ਲੋਕਾਂ ਨੇ ਤਾਂ ਕੰਨ ਤੇ ਜੂੰ ਤੱਕ ਨਹੀਂ ਸਰਕਦੀ ਹੈਗੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਦੇਖੋ, ਸੁਚੇਤ ਸਾਨੂੰ ਹੋਣਾ ਪੈਣਾ, ਸਾਨੂੰ ਸਤਰਕ ਹੋਣਾ ਪੈਣਾ ਸਾਨੂੰ। ਹਾਲਾਤ ਤੁਸੀਂ ਰੀਸੈਂਟ ਦੇਖ ਲਓ, ਚਲੋ ਮੈਂ ਬਹੁਤ ਦੂਰ ਨਹੀਂ ਜਾਂਦਾ, ਪਿਛਲੇ ਹਫਤੇ ਦੇ ਲੈ ਆਓ, ਟੈਂਪਰੇਚਰ ਆਮ ਨਾਲੋਂ ਤਿੰਨ ਡਿਗਰੀ ਜ਼ਿਆਦਾ ਸੀਗਾ।
ਤਰਾਹ ਤਰਾਹ ਹੋ ਗਈ, ਅਠਤਾਲੀ ਡਿਗਰੀ ਟੈਂਪਰੇਚਰ ਕਈ ਦਿਨ ਲਗਾਤਾਰ ਰਿਹਾ। ਚਲੋ ਕੱਲ੍ਹ ਰਾਤ ਮੀਂਹ ਪੈ ਗਿਆ, ਰਾਹਤ ਮਿਲੀ ਹੈ, ਬਟ ਤੁਸੀਂ ਇਹ ਦੇਖੋ ਵੀ ਕਿੱਦਾਂ ਸਾਡਾ ਮਤਲਬ ਇਨਵਾਇਰਮੈਂਟ ਕਿੰਨੀ ਤੇਜ਼ੀ ਨਾਲ ਬਦਲ ਰਿਹਾ, ਕਿੰਨੀ ਤੇਜ਼ੀ ਨਾਲ ਬਦਲ ਰਿਹਾ। ਪਾਣੀ ਦੀ ਡਿਮਾਂਡ ਮਤਲਬ ਜਿਵੇਂ ਜਿਵੇਂ ਹਰ ਸਾਲ ਆਉਂਦੇ, ਪਾਣੀ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਰਹੀ ਹੈ, ਬਹੁਤ ਜ਼ਿਆਦਾ ਵੱਧ ਰਹੀ ਹੈ, ਠੀਕ ਹੈ ਨਾ? ਬਟ ਉਹਦੇ ਅਕੋਰਡਿੰਗਲੀ ਅਸੀਂ ਆਪਣੇ ਸੁਚੇਤ ਨਹੀਂ ਹੋ ਰਹੇ। ਸਾਨੂੰ ਵੈਸੇ ਸੁਚੇਤ ਹੋਣ ਦੀ ਲੋੜ ਬਹੁਤ ਹੈ। ਦਰਖਤ ਘੱਟ ਰਹੇ ਨੇ, ਪਾਣੀ ਦੀ ਡਿਮਾਂਡ ਵਾਲੇ, ਸਾਰਾ ਸਾਡਾ ਸਿਸਟਮ ਹਿਲ, ਇਕੋ ਸਿਸਟਮ ਸਾਡਾ ਹਿਲ ਰਿਹਾ। ਸਾਡਾ ਸਾਡਾ ਜੇ ਤਾਣਾ ਬਾਣਾ, ਤੁਸੀਂ ਦੇਖ ਜੇ ਗੌਰ ਨਾਲ ਦੇਖੋ ਤੇ ਬਹੁਤ ਡਰਾਸਟਿਕ ਚੇਂਜਸ ਆ ਰਹੀਆਂ ਨੇ। ਅੱਗੇ ਜਾ ਕੇ ਕੀ ਬਣੂਗਾ ਮੈਨੂੰ ਨਹੀਂ ਪਤਾ। ਕਿ ਦੇਖੋ, ਬਾਡੀ ਦਾ ਟੈਂਪਰੇਚਰ ਵੀ ਇੱਕ ਲਿਮਿਟ ਹੁੰਦੀ ਆ। ਕੱਲ੍ਹ ਮੈਂ ਅਖਬਾਰ ਪੜ੍ਹੀ, ਦੋ ਮੌਤਾਂ ਹੋਈਆਂ ਨੇ ਕੱਲ੍ਹ ਪਰਸੋਂ ਆਈਆਂ ਨੇ ਵੀ ਗਰਮੀ ਨਾਲ। ਮਤਲਬ ਤੁਸੀਂ ਇਹ ਦੇਖੋ, ਇਹ ਜੇਠ ਹਾੜ ਦਾ ਮਹੀਨਾ, ਹਾੜ ਦਾ ਮਹੀਨਾ ਇਹ ਚੱਲ ਰਿਹਾ, ਹਾੜ ਜੇਠ ਹਾੜ ਪੂਰੀ ਗਰਮੀ, ਅੱਤ ਦੀ ਗਰਮੀ ਪੈਂਦੀ ਆ। ਗਰਮੀ ਦੇਖੋ ਕਿੰਨੀ ਪੈਣੀ ਆ ਅਤੇ ਗਰਮੀ ਨਾਲ ਦੇਖੋ ਪਾਣੀ ਵਧਣਾ। ਬਟ ਜੇ ਅਸੀਂ ਪਾਣੀ ਨੂੰ ਸਾਂਭਿਆ ਨਾ, ਹਾਲੇ ਵੀ ਅਸੀਂ ਮਤਲਬ ਪਾਣੀ ਨੂੰ ਲੈ ਕੇ ਇੰਨੇ ਸੁਚੇਤ ਨਹੀਂ ਹੋ ਰਹੇ ਹੈਗੇ ਵੀ ਪਾਣੀ ਨੂੰ ਬਹੁਤ ਕੀਮਤੀ ਹੈ। ਇਸ ਵਿੱਚ ਅਸੀਂ ਇਹਦੀ ਵੈਲਿਊ ਸਾਨੂੰ ਰਾਜਸਥਾਨ ਜਾ ਕੇ ਪੁੱਛੋ ਜਾ ਕੇ। ਮੈਂ ਇੱਕ ਵਾਰ ਰਾਜਸਥਾਨ ਗਿਆ, ਮੈਂ ਹੈਰਾਨ ਸੀ, ਉਹ ਸੂਏ 'ਚ ਪਾਣੀ ਆ ਰਿਹਾ ਸੀ, ਉਹਨੂੰ ਉਹ ਫਿਲਟਰ ਕਰਕੇ ਪੀ ਰਹੇ ਸੀਗੇ ਉਹ। ਅਤੇ ਮੈਂ ਤਾਂ ਆਪਣੇ ਬੜਾ ਖੁਸ਼ਕਿਸਮਤ ਸਮਝਿਆ, ਮੈਂ ਕਿਹਾ ਯਾਰ ਅਸੀਂ ਤਾਂ ਥੱਲਿਓਂ ਇੰਨਾ ਮਿੱਠਾ ਪਾਣੀ, ਵਧੀਆ ਪਾਣੀ, ਬਟ ਫਿਰ ਵੀ ਹੁਣ ਕੁਆਲਿਟੀ ਡੇ ਬਾਈ ਡੇ, ਹੁਣ ਦੇਖੋ ਬੁੱਢੇ ਨਾਲੇ ਦੀ ਸਮੱਸਿਆ ਹੈਗੀ ਆ, ਕਿੰਨੀ ਗੰਭੀਰ ਸਮੱਸਿਆ ਬਣ ਚੁੱਕੀ ਹੈ। ਉਹ ਇੱਕ ਬਾਬਾ ਜੀ ਲੱਗੇ ਹੋਏ ਨੇ, ਪਰ ਫਿਰ ਵੀ ਮਿਲਿਆ ਉਹਨਾਂ ਨੂੰ, ਬਹੁਤ ਵਧੀਆ ਇਨਸਾਨ ਨੇ। ਪਰ ਮੈਂ ਕਿਹਾ ਬਾਬਾ ਜੀ ਜਿੰਨੀ ਦੇਰ ਤੱਕ ਵਾਕਈ ਸਰ, ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ, ਮੈਂ ਕਿਹਾ ਜਿੰਨੀ ਦੇਰ ਤੱਕ ਵਾਕਈ ਅਸੀਂ ਸਾਰੇ ਨਹੀਂ ਜੁੜਾਂਗੇ ਉਹ ਪੋਸੀਬਲ ਨਹੀਂ ਹੈ। ਉਹ ਵਿਚਾਰੇ ਇਕੱਲੇ ਲੱਗੇ ਹੋਏ ਨੇ, ਹਾਲਾਤ ਮਤਲਬ ਨਹੀਂ ਵਧੀਆ ਹੈਗੇ, ਪਰ ਸਾਨੂੰ ਸਾਰਿਆਂ ਨੂੰ ਇਹ ਲੋੜ ਹੈ ਇਸ ਟਾਈਮ ਕਿ ਅਸੀਂ ਪਾਣੀ ਨੂੰ ਲੈ ਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਹ 'ਤੇ ਗੰਭੀਰ ਹੋਈਏ ਕਿ ਪਾਣੀ ਦਾ ਕੋਈ ਤੋੜ ਨਹੀਂ, ਬਦਲ ਨਹੀਂ ਹੈ ਕੋਈ। ਜਾਂ ਤਾਂ ਹੋਵੇ ਨਾ ਬੰਦਾ ਕਹਿੰਦਾ ਮੈਂ ਇਹਦਾ ਬਦਲਾ ਹੈਗਾ ਮੇਰੇ ਕੋਲ, ਕੋਈ ਨਹੀਂ, ਮੈਂ ਆਰਾਮ ਨਾਲ ਕੋਈ ਗੱਲ ਨਹੀਂ ਚੱਲੂਗਾ। ਸਾਨੂੰ ਐਕਚੁਅਲੀ ਕੀ ਹੈ, ਸਰਕਾਰਾਂ ਵੀ ਸਿੰਸੀਅਰ ਨਹੀਂ ਹੈਗੀਆਂ, ਗੌਰਮੈਂਟ ਵੀ ਸਿੰਸੀਅਰ ਨਹੀਂ ਹੈਗੀ, ਗੌਰਮੈਂਟ ਵੀ ਸਿੰਸੀਅਰ ਨਹੀਂ ਹੈ। ਸਾਰੇ ਸਾਨੂੰ ਮਿਲ ਕੇ ਸਿੰਸੀਅਰਿਟੀ ਬਹੁਤ ਲੋੜ ਹੈ ਇਸ ਟਾਈਮ।
ਅੱਛਾ, ਮੈਂ ਇੱਕ ਇਹ ਵੀ ਚੀਜ਼ ਸੁਣੀ ਸੀ ਕਿ ਵੀ ਤੁਸੀਂ ਅ, ਦਰਖਤ ਲਗਾ ਰਹੇ ਹੋ ਸੜਕਾਂ ਦੇ ਉੱਤੇ, ਹਨਾ, ਫਿਰ ਉਸ ਦੀ ਦੇਖ ਰੇਖ ਵੀ ਕਰਦੇ ਪਏ ਹੋ, ਇਹ ਨਹੀਂ ਕਿ ਲਗਾ ਕੇ ਛੱਡ ਰਹੇ ਹੋ।
ਨਹੀਂ, ਪਤਾ ਕੀ ਹੈ ਜੀ, ਉਹ ਪਹਿਲਾਂ ਪਹਿਲਾਂ ਦੇਖਿਆ, ਪਹਿਲਾਂ ਪਹਿਲਾਂ ਬੂਟੇ ਲਾਏ, ਬੂਟੇ ਲਾਉਣੇ ਚਲੋ, ਉਹ ਮੈਂ ਉਹ ਦੇਖਿਆ ਉਹ ਰਿਜ਼ਲਟ ਨਹੀਂ ਆ ਰਹੇ ਸੀਗੇ ਕਿ ਪਾਣੀ ਵੱਲੋਂ ਮਰ ਜਾਂਦੇ ਸੀ ਉਹ, ਜਦੋਂ ਲਾਉਣਾ ਲਾ ਕੇ ਬਸ ਠੀਕ ਆ।
ਕਿਉਂ ਨਹੀਂ ਰਿਜ਼ਲਟ ਆ ਰਹੇ ਸੀ?
ਉਹ ਫਿਰ ਪਿਛਲੇ ਸਾਲ ਮਹਾਰਾਜ ਨੇ ਕਿਰਪਾ ਕੀਤੀ ਕਿ ਨਹੀਂ ਤੁਸੀਂ ਬੂਟੇ ਲਾਉਣੇ ਆ, ਬੂਟੇ ਲਾ ਕੇ ਨਾਲ ਦੇਖਣਾ ਵੀ ਆ। ਉਹ ਇਸ ਕਰਕੇ ਹੁਣ ਬੂਟਿਆਂ ਨਾਲ ਪਾਣੀ ਵੀ ਉਹਨੂੰ ਕੋਸ਼ਿਸ਼ ਕਰੀਦੀ ਆ ਕਿ ਘੱਟੋ ਘੱਟ ਹਫ਼ਤੇ ਇੱਕ ਵਾਰ ਜ਼ਰੂਰ ਮਤਲਬ ਪਾਣੀ ਦਾ ਜਾ ਕੇ ਸੱਜੇ ਖੱਬੇ ਜਿੱਥੇ ਸਰੋਤ ਮਿਲਦਾ ਉੱਥੋਂ ਚੱਕ ਕੇ ਪਾਣੀ ਦਾ ਕਰੀਦਾ ਉਹਨਾਂ ਨੂੰ, ਜਿੱਥੇ ਜਿੱਥੇ ਵੀ ਲਾਏ ਨੇ। ਇਸ ਵਾਰ ਜਿਵੇਂ ਹੁਣ ਟੈਂਪਰੇਚਰ ਵੱਧ ਰਿਹਾ, ਇਸ ਵਾਰ ਮਹਾਰਾਜ ਅੱਗੇ ਅਰਦਾਸ ਕੀਤੀ, ਪਾਤਸ਼ਾਹ ਹੋਰ ਬੂਟੇ ਲਵਾਏ ਐਤਕੀ ਤਾਂ ਹੋਰ ਚਲੋ ਕੋਈ ਨਹੀਂ, ਤੁਸੀਂ ਬਲ ਬਖਸ਼ੋ ਤਾਂ ਕਿ ਹੋਰ ਥੋੜ੍ਹਾ ਜਿਹਾ ਕਰੀਏ ਪਾਣੀ ਦਾ ਕਰਕੇ ਵੀ ਵਧਾ ਸਕੀਏ। ਬੂਟਿਆਂ ਦੀ ਬਹੁਤ ਲੋੜ ਆ ਸਾਨੂੰ, ਖਾਸ ਕਰਕੇ ਸਾਡਾ ਲੁਧਿਆਣਾ ਤਾਂ ਵੈਸੇ ਹੀ ਬੜਾ ਉਹ ਮਤਲਬ ਏਅਰ ਕੁਆਲਿਟੀ ਪੱਖੋਂ, ਪਾਣੀ ਪੱਖੋਂ ਵੈਸੇ ਹੀ ਬੜੀ ਉਹ ਅਸੀਂ ਮਾਰ ਖਾ ਰਹੇ ਹਾਂ, ਅਤੇ ਉਸ ਕਰਕੇ ਇਹਦੀ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਏ ਸੀ ਵੱਧ ਰਹੇ ਨੇ, ਜਿਹਨੇ ਗਰਮੀ ਵਧਾਉਣੀ ਆ ਉਹ ਕੰਟੈਂਟ ਵੱਧ ਰਿਹਾ, ਗੱਡੀਆਂ ਏ ਸੀ ਸ਼ਹਿਰ ਦੇ ਵਿੱਚ ਬਹੁਤ ਵੱਧ ਗਈਆਂ, ਬਟ ਜਿਹੜੀ ਹਵਾ ਕੁਆਲਿਟੀ ਆ ਉਹ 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 ਵੀ ਡਾਊਨ ਹੋ ਗਈ, ਪਲੱਸ ਗਰਮੀ ਵੱਧ ਰਹੀ ਹੈ, ਕਿਉਂਕਿ ਗਰਮੀ ਵਧਾਉਣ ਵਾਲੀ ਏ ਸੀ ਦਾ ਲਗਭਗ ਮੈਂ ਜੋ ਮੈਨੂੰ ਲੱਗਦਾ ਸੁਣਨ 'ਚ ਆਇਆ ਕਿ ਸੱਤ ਪਰਸੈਂਟ ਕੰਟਰੀਬਿਊਸ਼ਨ ਆ ਟੈਂਪਰੇਚਰ ਨੂੰ ਰਾਈਜ਼ ਕਰਨ ਦੇ ਵਿੱਚ, ਅਤੇ ਦਰਖਤ ਜਿਹਨੇ ਘਟਾਉਣਾ ਉਹ ਘੱਟ ਰਹੇ ਨੇ। ਮੇਰੀ ਸੋਚ ਇਹ ਆ, ਬੰਦਾ ਕਹਿੰਦਾ, ਮੈਂ ਕਹਿੰਦਾ ਵੀ ਯਾਰ ਮੈਨੂੰ ਮੈਨੂੰ ਗੱਡੀ ਚਾਹੀਦੀ ਆ, ਮੈਂ ਕਾਰ ਜਦੋਂ ਮੈਂ ਜਾਂਦਾ ਪਾਰਕ ਕਰਦਾ, ਮੈਂ ਦੇਖਦਾ ਦਰਖਤ ਲੱਭਾਂ, ਘੱਟੋ ਘੱਟ ਦਰਖਤ ਲੱਭਾਂ ਯਾਰ, ਉਹਦੇ ਥੱਲੇ ਲਾਵਾਂ, ਮੈਨੂੰ ਸ਼ਾਂਤੀ, ਮੇਰਾ ਗੱਡੀ ਨਾ ਵੱਜ।
ਹੂੰ
ਪਰ ਦਰਖਤ ਲਾਉਣਾ ਨਹੀਂ, ਮੈਨੂੰ ਲਾਉਣ ਨੂੰ ਨਾ ਕਿਉਂ ਮੇਰੀ ਕੋਠੀ ਦੀ ਸ਼ੋਭ ਖਰਾਬ ਹੋ ਜੂਗੀ। ਦਰਖਤ ਲਾਉਣ ਨਾ ਨਹੀਂ, ਦਰਖਤ ਬਸ ਦਰਖਤ ਲੱਭ ਜੇ, ਗੱਡੀ ਲਾਉਣ ਵਾਸਤੇ ਸਾਨੂੰ ਚਾਹੀਦੀ ਆ, ਪਰ ਦਰਖਤ ਵਿੱਚ ਅਸੀਂ ਥੋੜ੍ਹਾ ਜਿਹਾ ਪਿੱਛੇ ਪਿੱਛੇ ਹੋ ਜਾਂਦੇ ਕਿ ਹਾਂ ਦਰਖਤ ਲਾਉਣਾ, ਉਹ ਲਾਉਣੇ ਬਹੁਤ ਜ਼ਰੂਰੀ ਨੇ ਸਾਡੇ ਇਸ ਟਾਈਮ, ਅਤੇ ਪਲੱਸ ਦੇਖਭਾਲ ਉਹਨਾਂ ਦੀ ਬਹੁਤ ਜ਼ਰੂਰੀ ਆ।
ਅੱਛਾ, ਇਹ
ਲਾ ਲਾਉਣ ਵਾਲੇ ਬਹੁਤ ਆਉਂਦੇ ਨੇ, ਮੈਂ ਬਹੁਤ ਦੇਖੇ ਨੇ, ਬੜੇ ਬੰਦੇ ਕਰਦੇ ਨੇ, ਉਪਰਾਲਾ ਕਰਦੇ ਨੇ, ਲਾ ਦਿੰਦੇ ਨੇ, ਬਟ ਉਹ ਦੇਖ ਰੇਖ ਕਰਨੀ ਮਾਰ ਖਾ ਜਾਂਦੇ ਨੇ ਉਹ ਬੂਟੇ।
ਅੱਛਾ, ਲੋਕ ਐ ਨਹੀਂ ਕਹਿੰਦੇ ਕਿ ਵੀ ਇਹ ਪਾਗਲਪਨ ਆ, ਕਿ ਟੱਕਰਦੇ ਹੋਣੇ ਆ ਲੋਕ ਵੀ ਲਗਾਤਾਰ ਕਈ ਸਾਲਾਂ ਤੋਂ ਤੁਸੀਂ ਲੱਗੇ ਹੋਏ ਹੋ ਇੱਦਾਂ, ਵੀ ਕੋਈ ਫਰਕ ਪਿਆ?
ਨਹੀਂ ਦੇਖੋ, ਹਰ ਤਰ੍ਹਾਂ ਦੇ, ਦੇਖੋ ਇਹ ਮਹਾਰਾਜ ਨੇ ਸ੍ਰਿਸ਼ਟੀ ਬਣਾਈ ਆ, ਇੱਥੇ ਹਰ ਤਰ੍ਹਾਂ ਦਾ ਬੰਦਾ। ਬੁਰੇ ਬੰਦੇ ਨੇ ਜਿਹੜੇ ਮੈਨੂੰ ਮਖੌਲ ਕਰ ਦਿੰਦੇ ਨੇ, ਉਹ ਇਹ ਕੁਛ ਨਹੀਂ ਹੋਣਾ ਹੈਗਾ, ਲੱਗਿਆ ਰਹਿ, ਕੁਛ ਨਹੀਂ ਹੋਣਾ ਹੈਗਾ। ਬਹੁਤ ਬੰਦੇ ਨੇ ਜਿਹੜੇ ਐਪਰੀਸ਼ੀਏਟ ਕਰਦੇ ਨੇ, ਹਾਂ ਯਾਰ ਬਹੁਤ ਵਧੀਆ ਉਪਰਾਲਾ। ਬਹੁਤ ਬੰਦੇ, ਬਹੁਤ ਹਰ ਤਰ੍ਹਾਂ ਦਾ, ਮਤਲਬ ਇੱਥੇ ਤੁਹਾਨੂੰ ਪਤਾ ਹੀ ਆ, ਜੇ ਉਹਨੇ ਬਣਾਏ ਨੇ ਮਹਾਰਾਜ ਨੇ ਬੰਦਾ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਆ, ਹਾਂ ਆਜ਼ਾਦ ਆ ਨਾ, ਅਤੇ ਸਭ ਸੋਚਣ ਦੇ ਵਿੱਚ ਕਿਸੇ ਨੂੰ ਬੰਦਿਸ਼ ਨਹੀਂ ਹੈਗੀ, ਤਰ੍ਹਾਂ ਤਰ੍ਹਾਂ ਦੀ ਬੰਦਾ ਸੋਚ ਰੱਖਦਾ। ਠੀਕ ਆ, ਸਾਨੂੰ ਜੋ ਸੋਚ ਰਿਹਾ ਚਲੋ ਕੋਈ ਗੱਲ ਨਹੀਂ, ਅਗਲਾ ਕਹਿੰਦਾ ਪਾਗਲ ਆ, ਚਲੋ ਕੋਈ ਗੱਲ ਨਹੀਂ, ਜੋ ਕਹਿੰਦਾ ਜੋ ਕਰਦਾ ਕਰੀ ਜਾ, ਕੋਈ ਗੱਲ ਨਹੀਂ। ਬਟ ਇਹ ਆ ਵੀ ਜੇ ਮੈਨੂੰ ਜਿੰਨੀ ਕੁ ਮਹਾਰਾਜ ਨੇ ਮੱਤ ਦਿੱਤੀ ਆ, ਜਿੰਨਾ ਕੁ ਜੀਵਨ ਹੈਗਾ, ਕੋਸ਼ਿਸ਼ ਕਰੀਦੀ ਆ ਵੀ ਜੇ ਮਾੜਾ ਮੋਟਾ ਕੁਛ ਇਸ ਤਰ੍ਹਾਂ ਦਾ ਕਰ ਜਾਈਏ, ਘੱਟੋ ਘੱਟ ਥੋੜ੍ਹਾ ਜਿਹਾ ਤਾਂ ਕਰ, ਜਿੰਨਾ ਕੁ ਘੱਟੋ ਘੱਟ ਉੱਥੇ ਲੇਖਾ ਜਦੋਂ ਬਣਨਾ, ਘੱਟੋ ਘੱਟ ਖੜ੍ਹ ਤਾਂ ਜਾਈਏ ਵੀ ਹਾਂ ਉਹ ਮਾੜਾ ਮੋਟਾ ਜਿੰਨੀ ਕੁ ਤੁਸੀਂ ਉਨੀ ਥੋੜ੍ਹੀ ਬਹੁਤੀ ਜਿੰਨੀ ਕੁ ਕਰ ਸਕੇ ਉਹਨਾਂ ਨੇ ਕਰਾ ਸਕੇ ਮਹਾਰਾਜ ਵੀ ਇੰਨੀ ਕਰਾ ਲਓ, ਕੱਲ੍ਹ ਪਤਾ ਨਹੀਂ ਕੱਲ੍ਹ ਨੂੰ ਹੈ ਕਿ ਨਹੀਂ ਹੈ, ਕਿਉਂਕਿ ਸਾਡਾ ਦੇਖੋ ਫਰਜ਼ ਬਣਦਾ, ਅਸੀਂ ਬਹੁਤ ਆਨੰਦ ਮਾਣਿਆ। ਮੈਂ ਤਾਂ ਘੱਟੋ ਘੱਟ ਕਹਿ ਸਕਦਾ ਕਿ ਮੇਰਾ ਬਚਪਨ ਬਹੁਤ ਵਧੀਆ ਰਿਹਾ, ਬਹੁਤ ਵਧੀਆ, ਪਾਣੀ ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਟੈਂਪ ਤਾਪਮਾਨ, ਵੈਸੇ ਮਤਲਬ ਬੜੇ ਵਧੀਆ ਰਹੇ ਹਾਂ। ਪਰ ਇਹ ਗੁਨਾਹਗਾਰ ਹਾਂ ਅਸੀਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਕੁਛ ਨਹੀਂ ਦੇ ਕੇ ਚੱਲੇ, ਉਹਨਾਂ ਨੂੰ ਤਾਂ ਅਸੀਂ ਗੰਦਾ ਪਾਣੀ, ਗੰਦੀ ਹਵਾ ਦੇ ਕੇ ਜਾ ਰਹੇ ਹਾਂ ਅਸੀਂ। ਮਤਲਬ ਉਹਨਾਂ ਦਾ ਜੀਵਨ ਇਹ ਨਹੀਂ ਕਹਿ ਸਕਦੇ ਵੀ ਹਾਂ ਉਹਨਾਂ ਅਸੀਂ ਬਹੁਤ ਵਧੀਆ ਅਸੀਂ ਇੱਕ ਠੀਕ ਆ, ਅੱਜ ਕੱਲ੍ਹ ਲਗਜ਼ਰੀ ਲਾਈਫ ਹੋ ਗਈ, ਜੋ ਮਰਜ਼ੀ ਹੋ ਗਿਆ, ਬਟ ਪਰ ਜਿਹੜੀ ਕੁਦਰਤ ਹੈ, ਕੁਦਰਤ ਕੁਦਰਤੀ ਹੈ, ਕੁਦਰਤ ਦਾ ਕੋਈ ਤੋੜ ਨਹੀਂ ਹੈ। ਠੀਕ ਆ, ਤੁਸੀਂ ਠੰਡ ਗਰਮੀ ਆ ਬਹੁਤ ਆਤੀ ਪੈਂਦੀ, ਅੰਦਰ ਬਹਿ ਕੇ ਏ ਸੀ 'ਚ ਬਹਿ ਕੇ ਤੁਸੀਂ ਟਾਈਮ ਕੱਢ ਲਿਆ, ਪਰ ਉਹ ਹਵਾ ਅਤੇ ਬਾਹਰਲੀ ਕਿੰਨਾ ਫਰਕ ਹੈ। ਜਿਵੇਂ ਅੱਜ ਮੀਂਹ ਪਿਆ ਸੀ, ਅੱਜ ਮੌਸਮ ਸਵੇਰੇ ਠੰਡ ਕਿੰਨਾ ਸੋਹਣਾ ਮੌਸਮ ਸੀਗਾ, ਰਾਤ ਕਿੰਨੀ ਵਧੀਆ ਨਿਕਲੀ ਹੈ। ਬਟ ਅਸੀਂ ਮੈਂ ਇਹ ਕਹਿਣਾ ਵੀ ਮੈਂ ਵਾਕਈ ਉਸ ਆਉਣ ਵਾਲੀ ਪੀੜ੍ਹੀਆਂ ਦੇ ਗੁਨਾਹਗਾਰ ਹਾਂ ਜਿਹੜੀ ਅਸੀਂ ਅਸੀਂ ਬਰਬਾਦ ਕਰਕੇ ਜਾ ਰਹੇ ਹਾਂ। ਅਸੀਂ ਇਸ ਨੂੰ, ਆਪਣੇ ਸਿਸਟਮ ਨੂੰ, ਅਸੀਂ ਆਪਣੇ ਜਿਹੜਾ ਇਨਵਾਇਰਮੈਂਟ ਆ ਜਿਹੜਾ ਇੰਨਾ ਬੁਰੀ ਤਰ੍ਹਾਂ ਅਸੀਂ ਪ੍ਰਭਾਵਿਤ ਕਰਤਾ ਹੈ ਦਰਖਤ ਵੱਢ ਵੱਢ ਕੇ ਵੱਢ ਵੱਢ ਕੇ, ਪਰ ਉਹਦਾ ਬਦਲ ਲਾਇਆ ਨਹੀਂ ਅਸੀਂ ਕੁਛ। ਇਹ ਮਤਲਬ ਇੱਕ ਇਹ ਜ਼ਰੂਰ ਤਕਲੀਫ ਹੈ ਕਿ ਸਾਨੂੰ ਇਸ ਵੱਲ ਸਾਰਿਆਂ ਨੂੰ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈ।
ਮੈਨੂੰ ਲੱਗਦਾ ਸਾਈਕਲ ਵੀ ਤੁਸੀਂ ਇਸੇ ਕਰਕੇ ਚਲਾਉਂਦੇ ਹੋ ਵੀ ਪੋਲਿਊਸ਼ਨ ਨਾ ਹੋਵੇ।
ਬਿਲ ਸਾਈਕਲ ਮੇਰਾ ਇਹ ਸੀ ਕਿ ਇਹ ਸੁਨੇਹਾ ਮੈਨੂੰ ਸਾਈਕਲ ਇੱਕ ਵਧੀਆ ਮਾਧਿਅਮ ਲੱਗਿਆ ਕਿ ਸਾਈਕਲ ਨਾਲ ਮੈਂ ਇੱਕ ਮੈਸੇਜ ਵੀ ਨਾਲ ਹੋਵੇ, ਮੈਂ ਕੰਮ ਵੀ ਕਰਦਾ, ਕਿਉਂਕਿ ਮੈਂ ਫਾਲਤੂ ਵਾਲਤੂ ਗੇੜਾ ਨਹੀਂ ਲਾਉਂਦਾ ਵੀ ਹਾਂ ਬੰਦਾ ਮੈਂ ਕੰਮ ਘੁੰਮਿਆ ਘੁੰਮਦਾ ਫਿਰੀ ਜਾਂਦਾ। ਜਿਹੜਾ ਮੈਨੂੰ ਕੰਮ ਹੁੰਦਾ ਮੈਂ ਉਹ ਕੰਮ ਸਾਈਕਲ 'ਤੇ ਕਰਦਾ। ਉਹਦੇ ਨਾਲ ਕੀ ਆ, ਤੇਲ ਮੈਂ ਆਪਣਾ ਤੇਲ ਦੀ ਵੀ ਉਹ ਖਪਤ ਨਹੀਂ ਕਰ ਰਿਹਾ, ਮੈਂ ਧੂੰਆਂ ਨਹੀਂ ਛੱਡ ਰਿਹਾ, ਠੀਕ ਹੈ ਨਾ। ਮੇਰਾ ਮੋ ਜੋ ਵੀ ਮੋਟਰਸਾਈਕਲ ਮੈਂ ਉਹ ਨਹੀਂ ਕਰ ਰਿਹਾ, ਤਾਂ ਕਿ ਮੈਂ ਪੋਲਿਊਸ਼ਨ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਜ਼ੀਰੋ ਰੱਖਾਂ। ਮੇਰਾ ਇਹ ਕੋਸ਼ਿਸ਼ ਹੈ ਕਿ ਮੈਂ ਪੋਲਿਊਸ਼ਨ ਦੇ ਵਿੱਚ ਆਪਣਾ contribution zero, plus health wise ਕਹਿ ਲਓ, ਠੀਕ ਹੈ, ਐਕਸਰਸਾਈਜ਼ ਹੋ ਜਾਂਦੀ ਆ। ਪਲੱਸ ਇੱਕ ਮੈਨੂੰ ਇਹ ਖੁਸ਼ੀ ਹੈ ਕਿ ਮੇਰਾ ਇੱਕ ਮੈਂ ਇੱਕ ਮੈਸੇਜ ਜਿਹੜਾ ਹੈ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਕਿ ਜਿੰਨਾ ਵੱਧ ਤੋਂ ਵੱਧ ਸਰਕੂਲੇਟ ਹੋ ਸਕੇ ਸਾਡੇ ਭੈਣਾਂ ਭਰਾਵਾਂ ਦੇ ਵਿੱਚ, ਅਸੀਂ ਵੱਧ ਤੋਂ ਵੱਧ ਇਸ ਵੱਲੇ ਕਰ ਸਕੀਏ ਕਿ ਹਾਂ ਯਾਰ ਅਸੀਂ ਅੱਗੇ ਆਈਏ, ਸੁਚੇਤ ਕਰ ਸਕੀਏ।
ਜਿਵੇਂ ਹੁਣ ਤੁਸੀਂ ਦੇਖਿਆ ਵੀ ਤੁਸੀਂ ਲੋਕਾਂ ਦੇ ਵਿੱਚ ਬਹੁਤ ਅ, ਕਹਿੰਦੇ ਵੀ ਚਰਚਾ ਦਾ ਵਿਸ਼ਾ ਬਣੇ ਹੋਏ ਹੋ, ਕੋਈ ਵੱਡੇ ਲੋਕ ਵੀ ਆਉਂਦੇ ਹੋਣੇ ਤੁਹਾਡੇ ਨਾਲ ਕੰਟੈਕਟ ਕਰਨ ਵੀ ਸਾਡਾ ਵੀ ਨਾਮ ਹੋਊਗਾ ਵੀ ਹਾਂ ਅਸੀਂ ਵੀ ਇਨਵਾਇਰਨਮੈਂਟ ਬਚਾਇਆ ਸੀ, ਕਦੇ ਲਿੰਕ ਕੀਤਾ ਕਿਸੇ ਨੇ?
ਨਹੀਂ, ਐਸਾ ਸੱਚ ਇੱਦਾਂ ਦਾ ਕੁਛ ਨਹੀਂ ਹੈ ਕਿ ਹਾਂ ਉੱਦਾਂ ਪਿਆਰ ਬਹੁਤ ਮਿਲਦਾ, ਐਸਾ ਪਿਆਰ ਬਹੁਤ ਮਿਲਦੇ ਆ ਜਦੋਂ ਬਹੁਤ ਸਤਿਕਾਰ ਪਿਆਰ ਬਹੁਤ ਮਿਲਦਾ, ਕਿਉਂ ਇਹ 'ਚ ਕੋਈ ਸ਼ੱਕ ਨਹੀਂ। ਜਦੋਂ ਜਾਂਦਾ ਸਤਿ ਸ਼੍ਰੀ ਅਕਾਲ, ਰਾਮ ਰਾਮ, ਸਾਂਝ ਹੁੰਦੀ ਹੈ ਤਾਂ ਉਹ ਇੱਕ ਮਨ ਨੂੰ ਖੁਸ਼ੀ ਹੁੰਦੀ ਹੈ ਹਰ ਬੰਦੇ 'ਚ, ਕਿਉਂਕਿ ਜਿਨ੍ਹਾਂ ਦੇ ਵਿੱਚ ਵਾਕਈ ਦਰਦ ਹੈ ਉਹ ਸਪੈਸ਼ਲ ਜਾਂਦੇ ਜਾਂਦੇ ਇੱਕ ਦੂਜੇ ਨਾਲ ਦੁਆ ਸਲਾਮ ਹੋ ਜਾਂਦੀ ਹੈ। ਉਹ ਇੱਕ ਵਧੀਆ ਲੱਗਦਾ, ਇੱਕ ਬਹੁਤ ਸੋਹਣਾ ਲੱਗਦਾ ਕਿ ਬੰਦੇ ਨੂੰ। ਦੇਖੋ, ਇੱਕ ਬੰਦਾ ਕੋਈ ਐਮ ਐਲ ਏ ਆ, ਐਮ ਪੀ ਆ, ਉਹਦੇ ਤਾਂ ਇੱਕ ਬੰਦੇ ਨੂੰ ਮਤਲਬ ਹੁੰਦਾ, ਇੱਕ ਪਰਸਨਲ ਇੱਕ ਉਹ ਹੁੰਦਾ ਕਿ ਹਾਂ ਯਾਰ ਕੋਈ ਕੰਮ ਪੈ ਜਾਵੇ ਜਾਂ ਕੋਈ, ਉਹ ਇੱਕ ਥੋੜ੍ਹੀ ਇੱਕ ਥੋੜ੍ਹੀ ਮਜਬੂਰੀ ਹੁੰਦੀ ਆ ਉੱਥੇ ਤੁਹਾਨੂੰ ਉਹਨੂੰ ਸੱਤ ਕੁ ਸੱਤ ਕਰਨੀ ਉਹਦੇ ਨਾਲ, ਹੈ ਨਾ, ਦੁਆ ਸਲਾਮ ਕਰਨੀ। ਪਰ ਹੁਣ ਮੇਰੀ ਤਾਂ ਮੇਰੇ ਨਾਲ ਮੇਰਾ ਆਮ ਬੰਦਾ, ਪਰ ਜਦੋਂ ਮੈਂ ਲੰਘਦੇ ਵੜਦੇ ਦੇਖਦੇ ਜਦੋਂ ਕੋਈ ਮਲਦਾ ਕਿਲਦਾ ਅਗਲਾ ਸਪੈਸ਼ਲ ਗਾਣਾ ਬੁਲਾਉਂਦਾ ਕਰਦਾ, ਉਹ ਬਹੁਤ ਮਨ ਨੂੰ ਖੁਸ਼ੀ ਹੁੰਦੀ ਕਿ ਹਾਂ ਯਾਰ ਚਲੋ ਐਟਲੀਸਟ ਕਿਸੇ ਦੇ ਮਨ 'ਚ ਜਗ੍ਹਾ ਤਾਂ ਹੈ ਕਿ ਅਗਲਾ ਸੋਚਦਾ ਕਿ ਹਾਂ ਯਾਰ ਵਾਕਈ ਠੀਕ ਹੈ ਯਾਰ। ਕਿਉਂਕਿ ਪੋਲੀਟਿਕਸ ਦੇ ਵਿੱਚ ਇਹ ਹੈ ਕਿ ਮੈਂ ਥੋੜ੍ਹਾ ਜਿਹਾ ਜੋ ਅੱਜ ਦਾ ਹਾਲਾਤ ਬਣ ਰਹੇ ਹੈ ਇਸ ਟਾਈਮ ਸਾਡੇ ਰਾਜਨੀਤੀ ਦੀ ਜਿਹੜੀ ਸਾਡੀ ਕਹਿ ਲਓ ਲੀਡਰਸ਼ਿਪ ਆ, ਉਹਦੇ ਵਿੱਚ ਨਾ ਅਕਾਲ ਪੈ ਚੁੱਕਿਆ, ਸਿੰਸੈਰਿਟੀ ਦਾ ਅਕਾਲ ਪੈ ਚੁੱਕਿਆ। ਅਕਾਲ ਵਰਡ ਮੈਂ ਯੂਜ਼ ਕਰਦਾ, ਅਕਾਲ। ਅਕਾਲ ਦਾ ਮਤਲਬ ਸਮਝ ਲਓ, ਜਦੋਂ ਅਕਾਲ ਪੈਂਦਾ ਸੀ ਤਾਂ ਕੀ ਹਾਲ ਹੁੰਦਾ ਸੀਗਾ ਉਹਦੇ, ਤਾਂ ਫਿਰ ਵੀ ਚਲੋ ਇੱਕ ਸਾਲ ਅਕਾਲ ਪੈਂਦਾ ਸੀ, ਚਲੋ ਕੁਛ ਕੁ ਮੌਤਾਂ ਹੁੰਦੀਆਂ ਸੀ। ਇੱਥੇ ਜਿਹੜਾ ਰਾਜਨੀਤਿਕ ਅਕਾਲ ਪੈਂਦਾ ਨਾ, ਤਾਂ ਉਹ ਸਾਡੇ ਸਿਸਟਮ ਨੂੰ ਬਹੁਤ ਪ੍ਰਭਾਵਿਤ ਕਰਦਾ, ਕਿਉਂਕਿ ਸਿੰਸੈਰਿਟੀ ਇਸ ਟਾਈਮ ਮਤਲਬ ਕਿ ਇਹ ਕਹਿ ਸਕਦੇ ਹੋ ਵੀ ਨਾਮ ਮਾਤਰੇ, ਨਾਮ ਮਾਤਰੇ, ਮਤਲਬ ਤੁਸੀਂ ਕਹਿੰਦਾ ਨਾ ਪੋਟਾਂ ਤੇ ਗਿਣ ਲਓ, ਹੁਣ ਪੋਟਾਂ ਤੇ ਵੀ ਨਹੀਂ ਗਿਣ ਹੁੰਦੀ ਹੈਗੀ। ਮਤਲਬ ਇਹ ਹਾਲਾਤ ਸਾਡੇ ਬਣ ਗਏ ਨੇ ਇਸ ਟਾਈਮ। ਸਾਡੇ ਮਤਲਬ ਸਿੰਸੈਰਿਟੀ ਦੀ ਬਹੁਤ ਲੋੜ ਆ ਸਾਨੂੰ, ਐਸੇ ਸਿੰਸੀਅਰ ਬੰਦਿਆਂ ਦੀ ਅੱਗੇ ਆਉਣ ਤਾਂ ਸਾਡਾ ਕੋਈ ਹੋ ਸਕਦਾ। ਨਹੀਂ ਪੰਜਾਬ ਦਾ ਹਾਲਾਤ ਮਤਲਬ ਬਹੁਤ, ਮਤਲਬ ਰਾਜਨੀਤੀ ਲੈਵਲ ਤੇ ਬਹੁਤ, ਕਿਉਂਕਿ ਸੇਧ ਉੱਥੇ ਹੀ ਹੋਣੀ ਆ, ਸਾਰਾ ਕੁਝ ਚੱਲਣਾ ਉੱਥੇ ਹੀ ਆ ਸਿਸਟਮ 'ਚ। ਉਹ ਉੱਥੋਂ ਉਹ ਠੀਕ ਹੈ ਤਾਂ ਤੁਹਾਡਾ ਆਲਾ ਦੁਆਲਾ ਠੀਕ ਹੋਊਗਾ। ਜਦੋਂ ਉੱਥੇ ਗੜਬੜ ਆ ਨਾ, ਉੱਥੇ ਖਰਾਬ ਆ, ਤੁਹਾਡਾ ਆਲਾ ਦੁਆਲਾ ਸਾਰਾ ਖਰਾਬ ਹੀ ਹੋਣਾ, ਕਿਉਂਕਿ ਇਹ ਇੱਕ ਦੂਜੇ ਤੋਂ ਇੰਸਟਰਕਸ਼ਨਾਂ ਉੱਥੇ ਹੀ ਚੱਲਣੀਆਂ ਨੇ, ਸਾਰਾ ਕੁਝ ਉੱਥੇ ਹੀ ਪੈਦਾ ਹੋਣਾ, ਚੱਲ ਚੱਲਣਾ ਨਾ, ਆਰਡਰ ਉੱਥੇ ਹੀ ਹੋਣਾ ਸਾਰਾ ਕੁਝ। ਜਦੋਂ ਉੱਥੋਂ ਪਤਾ ਵੀ ਆਹ ਬੰਦਾ ਚੱਲੇ ਆਪ ਜਿਹੜਾ ਆਪ ਲਿਬੜਿਆ ਹੋਇਆ, ਜਿਹੜਾ ਆਪ ਹੋਗਾ, ਉਹ ਕਿੱਥੋਂ ਕਿਸੇ ਨੂੰ ਕੀ ਅੱਗੇ ਸੇਧ ਕਰ ਸਕੂਗਾ।
ਯਾਨੀ ਕਿ ਸਰਕਾਰਾਂ ਦੀ ਸਿਰਫ ਰਾਜਨੀਤੀ ਰਹਿ ਗਈ ਆ, এনवायरमेਂਟ ਬਚਾਉਣ ਨੂੰ ਕੁਝ ਨਹੀਂ ਹੈਗਾ ਇਹਨਾਂ ਕੋਲ।
ਵਪਾਰ ਬਹੁਤ ਸੋਹਣਾ ਬਣ ਚੁੱਕਿਆ ਇਸ ਟਾਈਮ, ਇਹ ਸਭ ਤੋਂ ਵਧੀਆ ਵਪਾਰ ਮੈਂ ਦੇਖਦਾ ਇਹ ਵਪਾਰ ਹੈ ਇਸ ਟਾਈਮ, ਇੰਨਾ ਕੁ ਸੋਹਣਾ ਵਪਾਰ ਆ ਇਹ। ਇਹਦੇ ਵਿੱਚ ਬੰਦਾ ਕਹਿੰਦਾ ਹੁਣ ਇੱਕ ਵਾਰ ਇਨਵੈਸਟਮੈਂਟ ਆ ਪੰਜ ਕਰੋੜ ਦੋ ਕਰੋੜ ਤਾਂ ਵੱਧ ਤੋਂ ਵੱਧ ਲਾ ਦਿਓ ਬਸ, ਦੇਖੋ ਨਾ ਬਸ ਲਾ ਦਿਓ ਬਸ, ਤੁਸੀਂ ਇੱਕ ਵਾਰ ਲਾ ਦਿਓ, ਬਣ ਗਏ ਇੱਕ ਵਾਰ ਬਸ, ਫਿਰ ਪੰਜ ਸਾਲ ਨਜ਼ਾਰੇ ਨੇ ਬਸ। ਫਿਰ ਤਾਂ ਤੁਸੀਂ ਕਹਿੰਦਾ ਗੰਡਾਸਾ ਵੀ ਕਹਿੰਦੇ ਤਿੱਖਾ ਇੱਕ ਖੁੰਡਾ ਕਰ ਲੈਣਾ ਬਸ, ਫਿਰ ਤਾਂ ਜਿਵੇਂ ਵੱਡੀ ਪੜਾਂਗਾ ਕਰੀ ਚੱਲ ਕਰੀ ਚੱਲ ਬਸ। ਮਤਲਬ ਕੋਈ ਵਪਾਰ ਕਰਦੇ ਨੇ ਹੁਣ ਇੰਡਸਟਰੀ ਦਾ, ਉਹਦੀ ਉਹਦੀ ਰਿਟਰਨ ਉਹ ਕਹਿੰਦਾ ਵੀ ਅਠਾਰਾਂ ਪਰਸੈਂਟ ਰਿਟਰਨ ਆ ਰਹੀ ਹੈ, ਬਾਈ ਪਰਸੈਂਟ ਰਿਟਰਨ ਆ, ਚੌਵੀ ਪਰਸੈਂਟ ਰਿਟਰਨ ਆ, ਉਹ ਇੱਥੇ ਤਾਂ ਹਜ਼ਾਰਾਂ ਪਰਸੈਂਟ ਰਿਟਰਨ ਆ। ਪਰ ਕਹਿੰਦਾ ਬਹੁਤ ਸੋਹਣਾ ਵਪਾਰ ਹੈ, ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਹੋ ਗਿਆ ਬਸ, ਮੁੜ ਕੇ ਛੁੱਟੀਆਂ ਨੇ, ਮੌਜਾਂ ਹੀ ਮੌਜਾਂ ਨੇ। ਸੱਤ ਪੀੜ੍ਹੀਆਂ ਕੀ, ਸੱਤ ਪੀੜ੍ਹੀਆਂ ਤਾਂ ਬਹੁਤ, ਫਿਰ ਤਾਂ ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਦਾ ਹੁੰਦਾ, ਅੰਦਾਜ਼ਾ ਹੀ ਨਹੀਂ ਲੱਗਦਾ ਹੈਗਾ। ਇੰਨਾ ਕੁਛ ਅੱਜ ਦੀ ਡੇਟ ਦੇ ਵਿੱਚ ਹੋ ਜਾਂਦਾ, ਕਿਉਂਕਿ ਤੁਸੀਂ ਆਪ ਦੇਖਦੇ ਹੋ ਤੁਸੀਂ ਹਾਲਾਤ ਕੀ ਨੇ ਸਾਡੇ। ਇਹ ਕਰੋੜਾਂ ਦਾ ਕਰਜ਼ ਜਿਹੜੇ ਪਿਛਲੇ ਪੱਚੀ ਤੀਹ ਸਾਲਾਂ 'ਚ ਹੋਇਆ, ਪਹਿਲਾਂ ਚਲੋ ਠੀਕ ਹੈ, ਕੀ ਗਲਤੀਆਂ ਨੇ ਕਿ ਤੁਹਾਨੂੰ ਵੀ ਪਤਾ ਕਿੱਥੇ ਕਿੱਥੇ ਕੀ ਖਾਮੀਆਂ ਖਾਮੀਆਂ ਆਈਆਂ ਨੇ, ਕਿੱਥੋਂ ਕਿੱਥੋਂ ਚੱਲਦੇ ਚੱਲਦੇ ਅਸੀਂ ਕਿੱਥੋਂ ਕਿੱਥੇ ਪਹੁੰਚ ਗਏ, ਅੱਜ ਕੀ ਹਾਲਾਤ ਸਾਡੇ ਬਣ ਗਏ ਇਸ ਟਾਈਮ। ਸਟ੍ਰੈਸ ਸਟੇਟ ਕਹਿਣ ਲੱਗ ਗਏ ਇਹਨੂੰ ਵੀ ਵੀ ਇਹ ਪੰਜਾਬ ਇਸ ਟਾਈਮ ਇੰਨੇ ਸਟ੍ਰੈਸ ਦੇ ਥੱਲੇ ਆ ਇਹ। ਬਾਕੀ ਹੁਣ ਮਹਾਰਾਜ ਕਿਰਪਾ ਕਰਨ, ਕੋਈ ਸਾਡੇ ਤੇ ਕੋਈ ਇਹੋ ਜਿਹੀ ਆਵੇ ਸਮੱਤ ਬਖਸ਼ਣ ਕਿ ਸਾਡੇ ਕੁਝ ਇਹੋ ਜਿਹਾ ਕੋਈ ਤਬ- ਤਬਦੀਲੀ ਹੋਵੇ, ਕੋਈ ਬਦਲਾਅ ਹੋਵੇ ਵੀ ਜਿਹੜੀ ਸਾਨੂੰ।
ਬੁੱਢੇ ਦਰਿਆ ਦੀ ਤੁਸੀਂ ਤਾਂ ਗੇੜਾ ਕੱਢਦੇ ਹੀ ਰਹਿੰਦੇ ਹੋਵੋਗੇ, ਕਹਿੰਦੇ ਸਰਕਾਰ ਕਹਿੰਦੀ ਹੈ ਵੀ ਨਾਲਾ ਅਸੀਂ ਸਾਫ਼ ਕਰਵਾਤਾ ਆ।
ਦੇਖੋ ਉਹਨਾਂ ਨੇ ਹਿੰਮਤ ਬਹੁਤ ਮਾਰੀ, ਬਹੁਤ ਹਿੰਮਤ ਮਾਰੀ ਉਹਨਾਂ ਨੇ। ਠੀਕ ਆ ਜੀ, ਬਾਬਾ ਜੀ ਲੱਗੇ ਹੋਏ ਨੇ ਸੀਚੇਵਾਲ, ਪਰ ਕੀ ਹੈ ਇੱਕ ਹੱਦ ਤੱਕ ਤਾਂ ਉਹ ਕਰ ਗਏ, ਪਰ ਜਿਹੜਾ ਇੱਕ ਸ਼ਹਿਰ ਦੇ ਅੰਦਰ ਆ ਨਾ, ਉਹ ਤਾਂ ਮਤਲਬ ਐਡਾ ਵੱਡਾ ਚੈਲੰਜ ਆ ਨਾ, ਉਹ ਐਡਾ ਵੱਡਾ ਚੈਲੰਜ ਆ ਉਹ, ਉਹਨੂੰ ਮਾਸ ਮੂਵਮੈਂਟ ਚਾਹੀਦੀ ਉਹਦੇ ਵਾਸਤੇ। ਉਹ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ। ਪਹਿਲਾਂ ਮੈਂ ਉਹਨੂੰ ਮਤਲਬ ਲੱਗਿਆ ਸੀ ਵੀ ਹਾਂ ਚੱਲ ਰਿਹਾ ਵਾ, ਪਰ ਨਹੀਂ, ਪਰ ਉਹ ਨਹੀਂ, ਉਹ 'ਚ ਤਾਂ ਬਹੁਤ ਬਹੁਤ ਵੱਡੀ will power ਚਾਹੀਦੀ ਆ। ਉੱਥੇ ਲੋਕਾਂ ਦਾ, ਸਰਕਾਰ ਦਾ ਪੂਰੀ ਸਿੰਸੈਰਿਟੀ ਨਾਲ ਕੰਮ ਹੋਵੇ ਤੇ ਆਉਣ ਤਾਂ ਉਹਦਾ ਹੱਲ ਹੋ ਸਕਦਾ, ਨਹੀਂ ਉਹ ਬੁੱਢੇ ਨਾਲੇ ਦਾ ਜੋ ਹਾਲਾਤ ਨੇ, ਜੋ ਇੰਨਾ ਮਤਲਬ ਪੂਰੀ ਤਰ੍ਹਾਂ ਉਹ ਹੋ ਚੁੱਕਿਆ, ਪੋਲਿਊਟ ਕਰ ਰਿਹਾ ਧਰਤੀ ਨੂੰ, ਅੱਗੇ ਦਰਿਆ ਨੂੰ, ਉਹ ਬਹੁਤ ਬੁਰੀ ਹਾਲਤ ਆ ਉਹਦੀ, ਬਹੁਤ ਬੁਰੀ ਹਾਲਤ ਆ। ਮੈਂ ਦੇਖਦਾ ਉੱਥੇ ਪਾਣੀ ਜਦੋਂ ਡਾਇਰੈਕਟ ਗਿਰਦਾ, ਇੰਨਾ ਗੰਦਾ ਪਾਣੀ ਗਿਰਦਾ ਉਹ, ਉਹ ਤਾਂ ਬਹੁਤ ਮੁਸ਼ਕਲ ਆ ਉਹਦਾ। ਉਹ ਤਾਂ ਵੀ ਉਹ ਤਾਂ ਮਾਸ ਮੂਵਮੈਂਟ ਚਾਹੀਦੀ ਉਹਦੇ ਵਾਸਤੇ ਕਿ ਹਾਂ ਅਸੀਂ ਅੱਗੇ ਖੁੱਲ੍ਹ ਕੇ ਆਈਏ ਕਿ ਯਾਰ ਵਾਕਈ ਅਸੀਂ ਕਰਨਾ ਹੈ ਉਹਨੂੰ।
ਲੱਗਦਾ ਵੀ ਆਉਣ ਵਾਲੇ ਦਸ ਸਾਲਾਂ 'ਚ ਪੰਜਾਬ ਦੇ ਹਾਲਾਤ ਸੁਧਰ ਸਕਦੇ ਨੇ, এনवायरमेंਟ ਸੁਧਰ ਸਕਦਾ ਵਾ, ਸਾਰਾ ਕੁਝ ਸੁਧਰ ਸਕਦਾ ਹੈ?
ਦੇਖੋ, ਹੰਬਲੇ ਦੀ ਲੋੜ ਆ ਸਾਨੂੰ ਸਾਰਿਆਂ ਨੂੰ, ਸਿੰਸੀਅਰ ਹੋਣ ਦੀ ਲੋੜ ਆ। ਇੱਕ ਸਿੰਸੀਅਰਲੀ ਇੱਕ ਇੱਕ ਸਾਰਿਆਂ ਵੱਲੋਂ ਇੱਕ ਕਲੈਕਟਿਵ ਇੱਕ ਕਹਿ ਲਓ ਨਾ ਜੀ ਸਮੂਹਕ ਇੱਕ ਹੰਬਲਾ ਮਾਰਿਆ ਜਾਵੇ ਨਾ, ਕਿਉਂ ਨਹੀਂ ਹੋ ਸਕਦਾ? ਮਹਾਰਾਜ ਸਭ ਕੁਝ ਕਰ ਸਕ ਕਰਾ ਸਕਦੇ ਨੇ, ਬਟ ਸਾਨੂੰ ਲੋੜ ਹੈ ਕਿ ਸਾਨੂੰ ਅਸੀਂ ਇਕੱਠੇ ਹੋ ਕੇ ਇੱਕ ਅੱਗੇ ਨਿਕਲੀਏ। ਬਾਕੀ ਵਾਕਈ ਯਾਰ ਅਸੀਂ ਆਪਾਂ ਨੇ ਕਰਨਾ, ਅਸੀਂ ਵਾਕਈ ਅਸੀਂ ਕੁਝ ਕਰਨਾ ਹੈ, ਇਹ ਜ਼ਿੰਦਗੀ ਮਿਲੀ ਹੈ ਕੁਝ ਕਰਨ ਲਈ, ਕੁਝ ਕਰਕੇ ਜਾਈਏ। ਹੋ ਸਕਦਾ, ਸਭ ਕੁਝ ਹੋ ਸਕਦਾ। ਲੋੜ ਹੈ ਬਸ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ, ਇੱਕ ਹੋਣ ਦੀ, ਤਾਂ ਸਭ ਕੁਝ ਪੋਸੀਬਲ ਹੈ।
ਤੇ ਜਿਹੜੇ ਮੁੰਡੇ, ਨੌਜਵਾਨ ਮੁੰਡੇ ਕੁੜੀਆਂ ਨੇ, ਖਾਣ ਪੀਣ ਦੇ ਲਈ ਜਾਂਦੇ ਨੇ ਬਾਹਰ, ਡਰਾਈਵ ਥਰੂ ਲੈ ਲੈਂਦੇ ਆ, ਖਾ ਪੀ ਕੇ ਸਾਰਾ ਕੁਝ ਬਾਹਰ ਹੀ ਸੁੱਟ ਦਿੰਦੇ ਨੇ। ਫਿਰ ਉਹ ਵੀ ਇਹ ਵੀ ਤਾਂ এনवायरमेਂਟ ਖਰਾਬ ਕਰਨ ਵਾਲੇ, ਵਾਤਾਵਰਨ ਖਰਾਬ ਹੁੰਦਾ ਇਹਦੇ ਨਾਲ ਵੀ।
ਬਿਲਕੁਲ ਹੁੰਦਾ, ਬਿਲਕੁਲ ਹੁੰਦਾ।
ਕਰਦੇ ਸਫਾਈ ਬਾਅਦ 'ਚੋਂ ਇਹ?
ਮੈਂ ਐਕਚੁਅਲੀ ਪਤਾ ਕੀ ਹੈ, ਮੈਂ ਮਤਲਬ ਨਾ ਬਹੁਤ ਕੋਸ਼ਿਸ਼ ਕਰਦਾ, ਮੇਰੇ ਨਾ ਤਿੰਨ ਸਲੋਗਨ ਨੇ। ਮੈਂ ਪਵਨ ਜਿਹੜਾ ਮੇਨ ਜਿਹੜੀ ਮਹਾਰਾਜ ਦੀ ਬਾਣੀ ਹੈ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬੇਸਿਕ ਇਸ ਕੰਸੈਪਟ ਦੇ ਉੱਤੇ ਮਤਲਬ ਮੇਰੀ ਸਾਰੀ ਉਹ ਚੱਲਦਾ ਸਾਰਾ ਉਹ। ਮੈਂ ਜਿੰਨੀ ਦੇਰ ਤੱਕ ਜਦੋਂ ਇੱਥੇ ਸਾਡੇ ਗੁਰਦੁਆਰਾ ਬਾਬਾ ਦੀਪ ਸਿੰਘ ਹੈ, ਉੱਥੇ ਨਾ ਪੋਲੀਥੀਨ ਬਹੁਤ ਚੜਾਉਂਦੇ ਨੇ ਉੱਥੇ, ਉਹ ਸਬਜ਼ੀਆਂ, ਉਹ ਮਤਲਬ ਦਾਲਾਂ ਦੂਲਾਂ ਆਉਂਦੀਆਂ। ਮੇਰੀ ਜਿੰਨਾ ਚਿਰ ਮੈਂ ਉੱਥੇ ਰਹਿਣਾ, ਮੇਰੀ ਹੰਡਰਡ ਵਨ ਪਰਸੈਂਟ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਪੋਲੀਥੀਨ ਆਉਂਦਾ ਉਹ ਮੈਂ ਰੀ ਦੁਬਾਰਾ ਉਹਨੂੰ ਰੀਯੂਜ਼ 'ਚ ਲੈ ਕੇ ਜਾਵਾਂ ਉਹਨੂੰ। ਵੀ ਡਸਟਬਿਨ 'ਚ ਮੇਰੇ ਹੁੰਦੇ ਇੱਕ ਵੀ ਪੋਲੀਥੀਨ ਦਾ ਲਿਫਾਫਾ ਡਸਟਬਿਨ 'ਚ ਨਹੀਂ ਜਾਂਦਾ ਹੈਗਾ। ਉਹ ਸਾਰਾ ਉਹਨੂੰ ਰੀਯੂਜ਼ ਕਰਦੇ ਹਾਂ ਤਾਂ ਕਿ ਉਹ ਦੁਬਾਰਾ ਚਾਹੇ ਉਹ ਸ਼ੌਪਕੀਪਰ ਨੂੰ ਦਈਏ, ਚਾਹੇ ਉਹ ਕਿਤੇ ਦਈਏ, ਤਾਂ ਕਿ ਉਹ ਦੁਬਾਰਾ ਵਰਤੋਂ 'ਚ ਆਵੇ, ਉਹ ਘੱਟ ਤੋਂ ਘੱਟ ਗੰਦ ਪਵੇ। ਔਰ ਮੈਂ ਜਦੋਂ ਵੀ ਮੈਂ ਸਬਜ਼ੀ ਖਰੀਦਦਾ ਜਾਂ ਮੈਂ ਕੁਛ ਵੀ ਬਾਜ਼ਾਰੋਂ ਫਰੂਟ ਜਾਂ ਫਲ ਸਭ ਕੁਝ ਲੈ ਕੇ ਆਉਣਾ, ਮੈਂ ਤਾਂ ਝੋਲੇ ਲੈ ਕੇ ਆਇਆ। ਮੇਰਾ ਹੁਣ ਵੀ ਝੋਲਾ ਹੈ ਮੇਰੇ ਕੋਲ, ਇਹ ਝੋਲੇ ਦੇ ਵਿੱਚ ਮੈਂ ਆਪਣਾ ਸਮਾਨ ਪਾਇਆ ਹੋਇਆ ਅਤੇ ਝੋਲਾ ਮੇਰਾ ਬਾਹਰ, ਤਾਂ ਮੈਂ ਵੀ ਮਤਲਬ ਕੋਈ ਨਾ ਕੋਈ ਮੇਰੇ ਕੋਲ ਝੋਲਾ ਹੁੰਦਾ ਕਿ ਮੈਂ ਝੋਲੇ ਦੇ ਵਿੱਚ ਇਹ ਚੀਜ਼ ਲੈ ਕੇ ਆਵਾਂ।
ਪਹਿਲਾਂ ਵੀ ਇਹੀ ਰੱਖਦੇ ਹੁੰਦੇ ਜ਼ਿਆਦਾ
ਪੋਲੀਥੀਨ ਮੈਂ ਅਗਲੇ ਤੋਂ, ਅਗਲਾ ਮੈਨੂੰ ਦਵੇ ਧੱਕੇ ਨਾਲ ਕਹੇ ਨਹੀਂ ਪੋਲੀਥੀਨ ਲੈਣਾ, ਵੀ ਮੈਂ ਉਹਦੇ ਵਿੱਚ ਇਕੱਠੀਆਂ ਘਰੇ ਜਾ ਕੇ ਅਲੱਗ ਅਲੱਗ ਸਬਜ਼ੀਆਂ ਕਰਦਾ, ਪਰ ਮੈਂ ਲੈ ਕੇ ਨਹੀਂ ਆਉਂਦਾ, ਤਾਂ ਕਿ ਘੱਟੋ ਘੱਟ ਇਹ ਪੋਲੀਥੀਨ ਬਹੁਤ ਗੱਜ। ਮੈਂ ਜਦੋਂ ਮਤਲਬ ਹੁਣ ਗੱਲ ਨਿਕਲੀ ਸੜਕ, ਅੱਜ ਮੀਂਹ ਪਿਆ ਬਹੁਤ ਜ਼ਿਆਦਾ, ਉਹ ਸੜਕ 'ਤੇ ਪਾਣੀ ਖੜਾ, ਮੈਂ ਕਿਹਾ ਇਹ ਪਾਣੀ ਖੜ੍ਹ ਗਿਆ ਬਸ ਸੜਕ ਗਈ। ਉੱਥੇ ਫਿਰ ਮਹਾਰਾਜ ਨੇ ਕਿਰਪਾ ਕੀਤੀ, ਸਾਈਡ 'ਤੇ ਲਾਇਆ, ਕਹੀ ਮੇਰੇ ਕੋਲ ਅੱਜ ਮੈਂ ਪਹਿਲਾਂ ਹੀ ਘਰੋਂ ਲੈ ਗਿਆ ਸੀ। ਮੈਂ ਕਿਹਾ ਮੀਂਹ ਪਿਆ ਪੰਗਾ ਹੋਣਾ ਜ਼ਰੂਰ, ਲਾਈਨਾਂ ਜ਼ਰੂਰ ਬੰਦ ਹੋਣਗੀਆਂ। ਫਿਰ ਜਾ ਸੀਵਰੇਜ ਦੀਆਂ ਜਾਲੀਆਂ ਸਾਫ਼ ਕੀਤੀਆਂ, ਉਹ ਪਾਣੀ ਚਾਲੂ ਕੀਤਾ ਤਾਂ ਉਹ ਹਾਂ ਜਿਹੜਾ ਮੇਰੇ ਰਸਤੇ 'ਚ ਇੱਕ ਪੈਂਦੀ ਆ ਨਾ ਨਹਿਰ ਦੇ ਨਾਲ, ਉੱਥੇ ਨਾ ਉਹ ਬਹੁਤ ਗੰਦ ਪੈਂਦਾ, ਉੱਥੇ ਪਲਾਸਟਿਕ ਦੀ ਲਿਫਾਫੇ, ਉਹ ਡਿਸਪੋਜ਼ੇਬਲ ਗਲਾਸ, ਉਹ ਨਾ ਸੀਵਰੇਜ ਦੀਆਂ ਜਾਲੀਆਂ ਬੰਦ ਕਰ ਦਿੰਦੇ ਨੇ।
ਸ਼ਹਿਰ ਦੇ ਵਿੱਚ।
ਉਹ ਜਦੋਂ ਬੰਦ ਕਰ ਦਿੰਦੇ ਨੇ ਫਿਰ ਉਹ ਨਾ ਬੰਦ ਹੋ ਜਾਂਦੇ, ਤਾਂ ਸੜਕ ਤਾਂ ਤਾਂ ਪਾਣੀ ਦਾ ਲੁੱਕ ਦਾ ਇੱਟ ਕੁੱਤੇ ਦਾ ਵੈਰ ਆ। ਜਿੱਥੇ ਪਾਣੀ ਖੜ੍ਹੇ ਨੇ ਸੜਕ ਗਈ, ਮੈਂ ਤੁਹਾਨੂੰ ਸੜਕ ਨਹੀਂ ਲੱਭਣੀ ਹੈਗੀ ਉੱਥੇ, ਸੜਕ 'ਤੇ ਟੋਏ ਪੈਣੇ ਹੀ ਪੈਣੇ ਨੇ। ਉਹ ਮਹਾਰਾਜ ਦੀ ਕਿਰਪਾ ਐਸੀ ਆ ਕਿ ਉਹ ਪਿਛਲੇ ਢਾਈ ਤਿੰਨ ਸਾਲ ਤੋਂ ਉਹ ਸੜਕ ਦੀ ਮਹਾਰਾਜ ਸੇਵਾ ਲੈ ਰਹੇ ਨੇ। ਮਤਲਬ ਮੇਰਾ ਜਦੋਂ ਵੀ ਮੀਂਹ ਦਾ ਆਉਂਦਾ ਤਾਂ ਮੈਂ ਉਹਨੂੰ ਕੋਸ਼ਿਸ਼ ਕਰਦਾ ਕਿ ਹਾਂ ਕਿ ਉਹ ਜਾਲੀਆਂ ਸਾਫ਼ ਰਹਿਣ, ਕਿਉਂਕਿ ਜਾਲੀ ਸਾਫ਼ ਆ, ਪਾਣੀ ਨੇ ਪਟਕ ਦੇਣੇ ਅੰਦਰ ਜਾਣਾ ਅਤੇ ਸੜਕ ਸੁੱਕੀ ਹੋਈ ਤੇ ਬਸ ਸੜਕ ਬਚ ਜਾਂਦੀ ਆ, ਨਹੀਂ ਤਾਂ ਸੜਕ ਗਈ। ਇਹ ਕੋਸ਼ਿਸ਼ ਰਹਿੰਦੀ ਆ ਇਹ ਕਿ ਬਸ ਉਹਦੇ ਵੱਲ ਧਿਆਨ ਦਾ ਕਿ ਹਾਂ ਯਾਰ ਜਾਲੀਆਂ ਜਾਂ ਮਿੱਟੀ ਦਾ ਜਿੱਥੇ ਵੀ ਆ ਉਹਨੂੰ ਸਾਈਡ 'ਤੇ ਕਰਕੇ ਤਾਂ ਕਿ ਫਲੋ ਬਣਿਆ ਰਹੇ, ਸਾਫ਼ ਰਹਿਣ, ਤਾਂ ਕਿ ਸੜਕ ਨਾ ਟੁੱਟੇ, ਕਿਉਂਕਿ ਸੜਕ ਟੁੱਟ ਜਾਂਦੀ ਫਿਰ ਟੋਏ ਪੈਂਦੇ ਨੇ, ਬੁਰਾ ਹਾਲ ਹੋ ਜਾਂਦਾ ਫਿਰ। ਉਹ ਕਿੱਥੇ ਬੰਦਾ ਹੁਣ ਦੇਖੋ ਸਮੂਥ ਜਾ ਰਿਹਾ, ਇਹਨਾਂ ਨੂੰ ਲੱਖਾਂ ਕਰੋੜਾਂ ਦੀ ਕੋਸਟ ਆ ਜਾਂਦੀ ਇਸ ਲੋਕ ਇੱਕ ਸੜਕ ਪਾਉਣ ਲੱਗੇ।
ਬਹੁਤ ਖਰਚਾ ਪੈਂਦਾ ਹੈ ਸਾਨੂੰ ਇਹ।
ਅ- ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਲੁਧਿਆਣਾ ਵਾਸੀ ਜਾਂ ਪੰਜਾਬ ਵਾਸੀ ਨੂੰ ਆਪਣੇ ਵੱਲੋਂ?
ਮੇਰੀ ਤਾਂ ਪੰਜਾਬ ਵਾਸੀਆਂ ਨੂੰ ਇੱਕੋ ਹੀ ਅਪੀਲ ਹੈ ਕਿ ਆਪਾਂ ਵਾਕਈ ਹੀ ਪੰਜਾਬ ਨੂੰ ਹੁਣ ਬਚਾਉਣਾ, ਬਚਾਈਏ, ਆਪਾਂ ਸਾਰੇ ਰਲ ਕੇ ਕਰੀਏ, ਆਪਾਂ ਇੱਕ ਹੰਭਲਾ ਮਾਰੀਏ ਤਾਂ ਕਿ ਨਾ ਸਿੰਸੀਅਰਲੀ ਸਿੰਸੀਅਰ ਬੰਦੇ ਅੱਗੇ ਲੈ ਕੇ ਆਈਏ। ਸਿੰਸੈਰਿਟੀ ਦੀ ਬਹੁਤ ਜ਼ਿਆਦਾ ਲੋੜ ਆ ਸਾਨੂੰ। ਸਾਡੇ ਕੋਲ ਹੁਣ ਉਹ ਨਹੀਂ ਹੈਗਾ ਵੀ ਹਾਂ ਕਹਿੰਦਾ ਚੱਲ ਕੋਈ ਨਹੀਂ, ਹੋਰ ਪੰਜ ਸਾਲ ਕੋਈ ਨਹੀਂ ਇੱਦਾਂ ਚਲਾ ਲਓ, ਪੰਜ ਸਾਲ ਹੋਰ, ਸੱਤ ਸਾਲ ਦੇਖੋ, ਦਸ ਸਾਲ ਦੇਖੋ, ਕੋਈ ਗੱਲ ਨਹੀਂ। ਹੁਣ ਜੋ ਜਿਸ ਤਰ੍ਹਾਂ ਗਲ ਤੱਕ ਪਾਣੀ ਆਇਆ ਹੋਇਆ ਨਾ, ਹਾਲਾਤ ਇਹ ਬਣੇ ਹੋਏ ਨੇ, ਸਾਨੂੰ ਵਾਕਈ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਆ ਕਿ ਵਾਕਈ ਅਸੀਂ ਆਪਣੇ ਵਾਤਾਵਰਨ ਨੂੰ, ਆਪਣੇ ਪੰਜਾਬ ਨੂੰ ਫਾਈਨੈਂਸ਼ੀਅਲੀ ਵੀ, ਮਤਲਬ ਕਹਿ ਲਓ ਜੀ ਐਨਵਾਇਰਮੈਂਟਲੀ ਵੀ ਬਚਾਉਣ ਦੀ ਆਪਾਂ ਇੱਕ ਕੋਸ਼ਿਸ਼ ਕਰੀਏ, ਆਪਾਂ ਮਾਰੀਏ ਕੋਈ ਹੰਭਲਾ ਮਾਰੀਏ ਆਪਾਂ ਇਹੋ ਜਿਹਾ, ਤਾਂ ਕਿ ਜੋ ਸਾਡਾ ਉਹ ਸੀਗਾ ਅੱਜ ਤੋਂ ਪੰਜਾਹ ਸਾਲ ਪਹਿਲਾਂ, ਚਾਹੇ ਜਿੰਨਾ ਕਿੰਨਾ ਸੋਹਣਾ ਪੰਜਾਬ ਸੀ, ਅਸੀਂ ਉਹਨੂੰ ਦੁਬਾਰਾ ਬਹਾਲ ਕਰੀਏ ਕਿ ਵਾਕਈ ਯਾਰ ਉਹ ਸਾਡੇ ਲਈ ਜਿਹੜੀ ਕੁਦਰਤ ਸਾਡੀ ਇਹ ਇੰਨੀ ਜ਼ਰਖੇਜ਼ ਮਿੱਟੀ ਆ ਸਾਡੀ, ਇਹ ਇਹ ਤਾਂ ਮਤਲਬ ਵਰਲਡ ਦੀ ਨਿਗਾਹ 'ਚ ਹੁੰਦੀ ਆ ਕਿ ਯਾਰ ਇਹ ਸਾਡੀ ਇੰਨੀ ਵਧੀਆ ਸਾਡਾ ਇਹ ਤਾਂ ਇਹਦੇ ਬਾਰੇ ਕੋਈ ਤੋੜ ਹੈ ਹੀ ਨਹੀਂ ਕੋਈ ਇਹਦਾ, ਇਹਦੇ ਨਾਲ ਦੀ ਕੋਈ ਜਗ੍ਹਾ ਨਹੀਂ ਹੈ ਕੋਈ। ਅਸੀਂ ਤਾਂ ਮੈਂ ਤਾਂ ਬਹੁਤ ਖੁਸ਼ਕਿਸਮਤ ਸਮਝਦਾ ਆਪਣੇ ਨੂੰ ਕਿ ਯਾਰ ਮੈਂ ਇੱਥੇ ਜਨਮ ਲਿਆ, ਮੈਂ ਇੱਥੇ ਬਹੁਤ ਮੈਂ ਆਪਣੇ ਨੂੰ ਖੁਸ਼ਕਿਸਮਤ ਸਮਝਦਾ ਕਿ ਅਸੀਂ ਅਰਦਾਸ ਇਹੀ ਕਰਦੇ ਹਾਂ, ਸੱਚਾ ਪਾਤਸ਼ਾਹ ਸਾਡੇ ਪੰਜਾਬ ਨੂੰ ਬਚਾ ਲਓ, ਸਾਡੇ ਪੰਜਾਬ ਨੂੰ ਦੁਬਾਰਾ ਫੇਰ ਇਹਨੂੰ ਉਸੇ ਮੁੜ ਕੇ ਉਹੋ ਜਿਹੀਆਂ ਲੀਹਾਂ 'ਤੇ ਲਿਆ ਜਿਹੜਾ ਖੁਸ਼ਹਾਲ ਪੰਜਾਬ ਹੋਣਾ ਚਾਹੀਦਾ ਸਾਡੇ। ਬਸ ਇੱਕ ਇਹੀ ਇੱਛਾ ਬਸ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।